ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਡੇ, ਜਿਹੜੇ ਇਹ ਲੰਡੇ ਆ ਜੀ, ਇਹ ਲੰਡੇ ਰੋਡੇ ਰਹਿ ਜਾਂਦਾ। ਇੱਕ ਲੰਡੇ ਕੇ ਆ, ਉਹ ਮੋਗੇ ਕੋਲ ਆ। ਇਹ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਇਹ ਲੰਡੇ ਇਹ ਪਿੰਡ ਆ ਜੀ ਜਿਹੜਾ ਰੋਡੇ ਕੋਲ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਪਹਿਲਾਂ ਵੀ ਆਪਾਂ ਕਈ ਵੀਡੀਓ ਅਪਲੋਡ ਕੀਤੀਆਂ ਨੇ ਇਸ ਘਰੋਂ। ਅੱਜ ਦੋ ਐਨੀਮਲ ਸੇਲ ਆ, ਇੱਕ ਗੱਬਣ ਆ ਜੀ, ਇੱਕ ਸੂਈ ਵੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜਗਤਾਰ ਸਿੰਘ ਮੇਰਾ ਨਾਮ ਜੀ, ਪਿੰਡ ਲੰਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8427086494।
ਠੀਕ ਆ ਜੀ। ਜਿਹੜੇ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਵਿਕ ਗਿਆ ਮਾਲ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਗੱਬਣ ਤੋਂ ਸ਼ੁਰੂ ਕਰ ਲੈਂਦੇ ਆ। ਕੀ ਡਿਟੇਲ ਆ ਜੀ ਇਹਦੀ?
ਇਹ ਦੂਜੇ ਸੂਏ ਸੂਣੀ ਆ ਬਾਈ।
ਠੀਕ ਆ, ਦਿਨ ਕਿੰਨੇ ਲੈ ਜੂ ਜੀ?
ਹਜੇ ਹਫਤਾ ਲੈ ਜੂਗੀ ਜੀ।
ਕਿੰਨਾ ਕੁ ਬਾਜੂ ਬਾਈ ਦੁੱਧ?
ਇਹ ਬਾਈ 28 ਤੋਂ 30 ਲੀਟਰ ਤਾਈਂ ਦੁੱਧ ਕੱਢੂਗੀ।
ਠੀਕ ਆ ਜੀ। ਤੇ ਥਣਾਂ ਦੀ ਬਾਈ ਓਕੇ ਆ ਜੀ?
ਹਾਂ, ਬਿਲਕੁਲ ਓਕੇ ਜੀ, ਜਮਾਂ ਸਹੀ।
ਜੇ ਕੋਈ ਵੀਰ ਚੈੱਕ ਕਰਨਾ ਚਾਹੁੰਦਾ, ਕਰ ਸਕਦਾ ਆਪਦਾ?
ਹਾਂ, ਇਹਦਾ 5-4 ਕਿਲੋ ਦੁੱਧ ਕੱਢ ਕੇ ਵੀ ਚੈੱਕ ਕਰ ਸਕਦਾ ਹੈ, ਗੱਭਣ ਆ ਫਿਰ ਵੀ ਕੱਢ ਸਕਦਾ।
ਠੀਕ ਆ, ਗਾਰੰਟੀ ਆਪਣੇ।
ਤੇ ਪਹਿਲਾਂ ਵੀ ਦੁੱਧ ਜਾਣੀ ਆਹ ਹਫਤਾ 4 ਦਿਨ ਕੱਢ ਲਾਂ, ਕੋਈ ਹਰਜ ਨਹੀਂ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਦੂਜਾ ਸੂਆ ਸੂੰਦੀ ਹੈ, ਲਗਭਗ ਹਫਤਾ ਲੈ ਜੂਗੀ। ਕੱਦ ਵਜਨ ਦੀ ਚੰਗੀ ਹੈ, ਛੋਟੇ ਛੋਟੇ ਸਿੰਗ ਆ, ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਆਈ ਫੜ ਲਓ ਫੋਨ।
ਠੀਕ ਹੈ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਹਵਾਨਾ ਬਹੁਤ ਟੌਪ ਦਾ ਤਿਆਰ ਕਰੀ ਬੈਠੀ ਆ। 28 ਤੋਂ 30 ਲੀਟਰ ਬਾਈ ਦੱਸਦਾ ਦੁੱਧ ਪਾ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਵੇ, ਬੇਸ਼ੱਕ ਮੇਰੇ ਘਰੇ ਆ ਕੇ ਚਾਹੇ ਕਿਲੋ 2 ਕਿਲੋ ਦੁੱਧ ਕੱਢ ਕੇ ਫਿਰ ਵੀ ਚੈੱਕ ਕਰ ਸਕਦਾ। ਜਮਾਂ ਐਨ ਪ੍ਰੋਪਰ ਓਕੇ ਹੋਣਗੇ ਜੀ। ਬਾਕੀ ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ, ਕੱਦ ਵਜਨ ਤੋਂ ਵੀ ਚੰਗੀ ਆ ਜੀ। ਮੁੱਲ ਬਈ ਇਹਦਾ?
ਬਾਈ ਲੈਣ ਦੇਣੀ 68.5।
ਮਾੜਾ ਮੋਟਾ ਮਾਣ ਤਾਣ ਨਹੀਂ ਹੋਊ?
ਹਾਂ, ਵਿੱਚ ਮਾਣ ਤਾਣ ਕਰ ਦੂੰਗਾ।
ਠੀਕ ਆ ਜੀ। ਬਾਈ ਕਹਿੰਦਾ ਲੈਣ ਦੇਣ ਮੁੱਲ ਹੀ 68,500 ਆ, ਬਾਕੀ ਮਾਣ ਤਾਣ ਉਹਦੇ ਚ ਹੋ ਜਾਊਗਾ ਜੀ। ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ ਕਿ ਕੋਈ ਵੀ ਜੇ ਗੱਬਣ ਪਸ਼ੂ ਆ ਤਾਂ ਬਾਈ ਦੇ ਘਰੇ ਥਣ ਜ਼ਰੂਰ ਪਾਸ ਕਰ ਲਿਆ ਕਰੋ। ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਆਪਦੀ ਚਵਾਈ ਕਰ ਲਿਆ ਕਰੋ। 2 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਈ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ 20 ਕੁ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਇਹ ਵੱਛਾ ਜੀ ਮਗਰ।
ਠੀਕ ਹੈ ਜੀ, 20 ਕੁ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਹੈ ਜੀ।
ਤੇ ਚਾਰ ਦੰਦ ਵੈੜ ਹੈ, 13 ਕਿਲੋ ਦੁੱਧ ਤਿਆਰ ਹੈ।
ਠੀਕ ਹੈ ਜੀ। 13 ਕਿਲੋ ਜੋਕ ਕੇ ਦੇ ਦਾਂਗੇ।
ਹਾਂ ਬਿਲਕੁਲ।
ਥਣਾਂ ਦੀ ਓਕੇ ਹੈ ਜੀ?
ਨਹੀਂ, ਇਹਦਾ ਇਉਂ ਆ ਵੀ ਜਿਵੇਂ ਇੱਧਰਲੇ ਪਾਸੋਂ ਦੁੱਧ 2.5 ਕਿਲੋ ਨਿਕਲਿਆ, ਉਧਰੋਂ 3.5।
ਠੀਕ ਹੈ ਜੀ। ਠੀਕ ਹੈ ਜੀ, ਇੱਕ ਪਾਸੇ 'ਚ ਦੁੱਧ ਵੱਧ ਆ।
ਹਾਂ, ਕੁਦਰਤੀ ਤੌਰ ਤੇ ਆ, ਹੋਰ ਕੋਈ ਫਾਲਟ ਨਹੀਂ ਗਾ। ਇਹ ਮੈਂ ਪਹਿਲਾਂ ਹੀ ਦੱਸ ਦਿੰਦਾ।
ਠੀਕ ਆ ਜੀ, ਸਹੀ ਗੱਲ ਆ। ਕੋਈ ਯਾਰ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ। 13 ਕਿਲੋ ਨੈਟ ਤਿਆਰ ਆ ਜੀ।
ਹਾਂ ਬਿਲਕੁਲ, 13 ਤੋਂ 14 ਹੋ ਜਾਊਗਾ, ਪਰ ਮੈਂ 13 ਕਹਿਤਾ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਐਵੇਂ ਦੂਜਾ ਸੂਆ, ਮੂੰਹ ਤੋਂ ਚਾਰ ਦੰਦ ਜੀ।
ਹਾਂਜੀ ਹਾਂਜੀ।
ਮੂੰਹ ਤੋਂ ਚਾਰ ਦੰਦ, ਮਗਰ ਬੱਚਾ ਵੱਛਾ। ਇਹ ਲਗਭਗ 20 ਕੁ ਦਿਨ ਹੋ ਗਏ ਸੂਈ ਨੂੰ।
ਇੱਕ ਬਾਈ ਕਹਿੰਦਾ ਪਹਿਲਾਂ ਹੀ ਦੱਸ ਦਿੰਨਾ ਕਿ ਇੱਕ ਪਾਸੇ 'ਚ ਇਹਦੇ ਦੁੱਧ ਵੱਧ ਆ ਜੀ, ਇੱਕ ਪਾਸੇ ਦੋ ਥਣਾਂ 'ਚ ਘੱਟ ਆ ਜੀ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਹੁੰਦਾ, ਇੱਥੇ ਆ ਕੇ ਚਵਾਈ ਕਰ ਲੇ ਤੇ ਫਿਰ ਗੱਲ ਗਲਤ ਹੋ ਜਾਂਦੀ, ਪਹਿਲਾਂ ਦੱਸਿਆ ਚੰਗਾ ਹੁੰਦਾ। ਥਣਾਂ ਦੀ ਓਕੇ ਆ ਜੀ, ਕੋਈ ਭੂਰ ਛਿੱਟਾ ਜੀ?
ਹਾਂ, ਨਹੀਂ, ਥਣਾਂ ਦੀ ਜਮਾਂ ਸਹੀ ਆ।
ਠੀਕ ਆ ਜੀ, ਥਣਾਂ ਦੀ ਜਮਾ ਸਹੀ ਆ। ਬਾਕੀ ਤਸੱਲੀ ਤੁਸੀਂ ਕਰ ਲਿਓ ਆਪਦੀ, ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ। ਇਹਦਾ ਮੁੱਲ ਬਾਈ?
ਇਹਦਾ ਲੈਣ ਦੇਣ ਹੀ 47,000।
ਠੀਕ ਆ ਜੀ, ਹੋ ਜੂ ਮਾਣ ਤਾਣ ਜੀ?
ਹਾਂਜੀ, ਵਿੱਚੋਂ ਕਰ ਦਾਂਗੇ।
ਲੈਣ ਦੇਣ ਮੁੱਲ ਬਾਈ ਕਹਿੰਦਾ ਇਹਦਾ 47,000 ਰੁਪਿਆ, ਬਾਕੀ ਮਾਣ ਤਾਣ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।